ਮਾਜਬਾ ਸਾਹਿਬ ਅੱਜ ਦੂਜਾ ਦਿਨ ਹੈ ਵਿਦਾਦ ਸਭਾ ਦਾ ਕੱਲ ਤੁਹਾਡੇ ਵੱਲੋਂ ਲਗਾਤਾਰ ਮੰਗ ਰੱਖੀ ਗਈ ਸੀ ਕਿ ਸਮਾ ਜਿਹੜਾ ਵਧਾਣਾ ਚਾਹੀਦਾ ਹੈ ਤੁਸੀਂ ਕਹਿੰਦੇ ਕਿਸ ਸੰਧਰਬ ਸਾਹਿਬ ਕਹਿੰਦੇ ਉਹ ਕੋ ਬਿਜ਼ਨਸ ਹੈ ਨਹੀਂ ਹੈ ਕਿਸ ਤਰੀਕੇ ਨਾਲ ਦੇਖਿਆ ਜਾਏਗਾ ਔਰ ਅੱਜ ਕਿਸ ਤਰੀਕੇ ਦੇ ਨਾਲ ਮੁਤੇ ਰੱਖੇ ਜਾਗੇ ਤਾਂ ਤੇ ਕੱਲ ਵੀ ਇਹ ਗੱਲ ਕਹੀ ਅੱਜ ਵੀ ਕਹੀ ਹੈ ਜੇ ਜਦੋਂ ਸਪੀਕਰ ਕਹਿੰਦਾ ਸਾਡੇ ਕੋ ਬਿਜ਼ਨਸ ਹੈ ਨਹੀਂ ਉਹ ਖੁਦ تسلیم ਕਰਦੇ ਨੇ ਗਵਰਨਮੈਂਟ ਇਜ਼ ਅ ਫੇਲੀਅਰ ਇੰਨੇ ਇਸ਼ੂਜ਼ ਨੇ ਪੰਜਾਬ ਦੇ ਨੌਜਵਾਨਾਂ ਤੋਂ ਲੈ ਕੇ ਸਰਕਾਰੀ ਕਰਮਚਾਰੀਆਂ ਦੇ ਕਿਸਾਨ ਬਾਰਡਰਸ ਇੱਥੇ ਆ ਕੇ ਸਾਡੇ ਸਾਰੇ ਸ਼ਹਿਰ ਨੂੰ ਚਦਿਗੜ੍ਹ ਨੂੰ ਮੁਹੱਲੀ ਨੂੰ ਘੇਰੇ ਆ। ਲਾਰੈਂਸ ਬਿਸ਼ਰੋਈ ਦਾ ਇਸ਼ੂ ਸੱਚੇ ਸੌਦੇ ਦਾ ਇਸ਼ੂ ਜਿਹੜਾ ਡੈਵਲ ਕਲਾਂ ਦੇ ਪ੍ਰਕਾਰੜੀ ਦੇ ਇਸ਼ੂਸ ਨੇ ਨੌਜਵਾਨਾਂ ਦੇ ਇਸ਼ੂਸ ਨੇ ਕਰਪਸ਼ਨ ਦੇ ਇਸ਼ੂਸ ਨੇ ਕਿਸਾਨਾਂ ਦੇ ਡੀਏਪੀ ਨਕਲੀ ਮਿਲੀ ਹੈ। ਇਹ ਕਹਿੰਦੇ ਸਾਡੇ ਕੋ ਬਿਜ਼ਨਸ ਹੀ ਨਹੀਂ। ਉਹਦਾ ਬੇਸਿਕ ਸਾਫ਼ ਤੌਰ ਤੇ ਹੁਣ ਸਮਝੀਣਾ ਚਾਹੀਦਾ ਹੈ ਗਵਰਨਮੈਂਟ ਭਾਜ ਮੈਂ ਕੱਲ ਵੀ ਕਿਹਾ ਸੀ ਤੇ ਅੱਜ ਵੀ ਕਹਿਣਾ ਚਾਹੁੰਦਾ ਕਿ ਜੇ ਇਹਨਾਂ ਦੀ ਕੋਨਸਟੀਟਿਊਸ਼ਨਲ ਮਜਬੂਰੀ ਨਾ ਹੁੰਦੀ ਕਿ 6 ਮਹੀਨਿਆਂ ਚ ਇੱਕ ਵਾਰ ਸੈਸ਼ਨ ਬੁਲਾਣ ਦੀ ਤੇ ਸ਼ਾਇਦ 50 ਸਾਲਾਂ ਚ ਹੀ ਸੈਸ਼ਨ ਨਾ ਬੁਲਾਉਂਦੇ ਟੋਟਲ ਫੇਲਡ ਗਵਰਨਮੈਂਟ ਹੈ ਤੁਸੀਂ ਵੇਖੋ ਇੱਕ ਸਪੀਕਰ ਨੂੰ ਇੱਕ ਐਸਆਈ ਦੇ ਖਿਲਾਫ ਆਪਣੇ ਹਲਕੇ ਦੇ ਇੱਕ ਐਸਆਈ ਦੇ ਖਿਲਾਫ ਐਕਸ਼ਨ ਲੈਣ ਵਾਸਤੇ ਉਹਨਾਂ ਨੂੰ ਸਾਰੇ ਹਾਊਸ ਦੀ ਬਦਲ ਲੈਣੀ ਪਈ ਉਹਦਾ ਮਤਲਬ ਹੈ ਵਿਭਾਗ ਸਿੱਧੇ ਤੌਰ ਅੰਡਰਚੀ ਮੰਤਰੀ ਹੈ ਇਹ ਤੁਹਾਨੂੰ ਸਾਫ਼ ਨਜ਼ਰ ਆਉਂਦਾ ਕਿ ਸਪੀਕਰ ਸਾਹਿਬ ਦੀ ਸਰਵਾਈ ਕਿੰਨੀ ਕਹਿ ਕੇ ਐਸਏਈ ਦੇ ਖਿਲਾਫ ਕਾਰਵਾਈ ਕਰਵਾਉਣ ਵਾਸਤੇ ਉਹਨਾਂ ਨੂੰ ਅਲਟੀਮੇਟਲੀ ਜਿਸ ਹਾਊਸ ਨੂੰ ਉਹ ਖੁਦ ਲੀਡ ਕਰਦੇ ਨੇ ਜਾਂ ਜਿਸ ਹਾਊਸ ਤੇ ਉਹ ਮੰਨੇ ਜਾਂਦੇ ਨੇ ਕਿ ਇਟ ਇਜ਼ ਹੀ ਇਸ ਦੀ ਪਰਸਨ ਹੂ ਲੀਡਸ ਹੀ ਹਾਊਸ ਉਹਨਾਂ ਨੂੰ ਸਾਰੇ ਉਹਨਾਂ ਦੀ ਸਪੋਰਟ ਲੈ ਕੇ ਕਿ ਐਸਏਈ ਦੇ ਖਿਲਾਫ ਐਕਸ਼ਨ ਕਰਾਉਣਾ ਪੈ ਰਿਹਾ ਤੇ ਪੰਜਾਬ ਦੇ ਲੋਕ ਕੀ ਧੋਖਾ ਕਰ ਸਕਦੇ ਨੇ ਕੱਲ ਮੈਂ ਜ਼ੀਰੋ ਆਰ ਚੇ ਗੱਲ ਉਠਾਈ ਸੀ ਲਾਰੈਂਸ ਮਿਸ਼ਰੋਈ ਵੱਲ ਜੀ ਇੱਕ ਹਿੰਦੂਸਤਾਨ ਦਾ ਨਾਮੀ ਗੈਂਗਸਟਰ ਜਿਹੜਾ ਪਹਿਲੇ ਤੇ ਡੀਜੀਪੀ ਫਿਰ ਚੀਫ ਮਿਨਿਸਟਰ ਇਹਨਾਂ ਸਾਲ ਤੋਂ ਮੁਨਕਰ ਹੋ ਗਏ ਸਨ ਕਿ ਪੰਜਾਬ ਦੀ ਕਿਸੇ ਜੇਲ੍ਹ 'ਚ ਇੰਟਰਵਿਊ ਨਹੀਂ ਹੋਇਆ ਇਹ ਗੱਲ ਸਾਬਤ ਹੋ ਗਈ ਜਦੋਂ ਇੱਕ ਸਪੈਸ਼ਲ ਡੀਜੀ ਨੇ ਆਨਰੇਬਲ ਹਾਈ ਕੋਰਟ ਦੇ ਲਿਖਾਫੇ ਵਿੱਚ ਇਹ ਤੱਥ ਪੇਸ਼ ਕਰ ਦਿੱਤੇ ਕਿ ਖਰੜ ਦੇ ਸੀਆਈਏ ਦੇ ਵਿੱਚ ਇਸ ਆਦਮੀ ਦੇ ਇਸ ਗੈਂਗਸਟਰ ਦੀ ਬਕਾਇਦਾ ਤੌਰ ਤੇ ਇੱਕ ਐਸਪੀ ਲੈਵਲ ਦੇ ਆਦਮੀ ਨੇ ਆਪਣਾ ਫੋਨ ਦੇ ਕੇ ਇੱਕ ਘੰਟੇ ਦੀ ਇੰਟਰਵਿਊ ਕਰਵਾਈ ਜੀ ਅਜੇ ਤੱਕ ਦੱਸੋ ਉਹ ਉਹਨਾਂ ਅ fırsਰਾਂ ਤੇ ਕੋਸ ਐਸਪੀ ਕੱਲਾ ਐਸਪੀ ਤੇ ਹੋਣਾ ਹੀ ਨਹੀਂ ਉਸ ਥਾਣੇ ਦੇ ਵਿੱਚ ਇੱਕ ਸਪਾਈ ਤੋਂ ਲੈ ਕੇ ਘੱਟੋ ਘੱਟ 20 25 30 40 ਆਦਮੀ ਹੋਣਗੇ ਕੀ ਐਕਸ਼ਨ ਲੈ ਕੇ ਆ ਰਹੇ ਅਸੀਂ ਅੰਗ ਮੰਗ ਕਰਾਂਗੇ ਕਿ ਇਸ ਨੂੰ ਜਿਹੜੀ ਸਪੈਸ਼ਲ ਡੀਜੀ ਦੀ ਹਾਈ ਕੋਰਟ ਦੀ ਰਿਪੋਰਟ ਹੈ ਉਹਨੂੰ ਹਾਊਸ ਦੇ ਵਿੱਚ ਪਲੇਸ ਕਰੋ ਉਹਨੂੰ ਪਬਲਿਕ ਕਰਨਾ ਚਾਹੀਦਾ ਦੂਸਰੀ ਗੱਲ ਇਹ ਕਿ ਤੁਸੀਂ ਇਹ ਮੈਨੂੰ ਦੱਸੋ ਏਜੀਟੀਐਫ ਜਿਹੜੀ ਗੈਂਗਸਟਰਸ ਦੇ ਖਿਲਾਫ ਫੋਰਸ ਬਣੀ ਹੈ ਇਹ ਉਹਦੀ ਜਿਹੜਾ ਲਾਰੈਂਸ ਬਿਸ਼ਨੋਈ ਉਹਨਾਂ ਦੀ ਹਿਰਾਸਤ ਹੋਣਾ ਚਾਹੀਦਾ ਸੀ ਉਹ ਇੱਕ ਪੁਲਿਸ ਸਟੇਸ਼ਨ ਚ ਕਸਾ ਪਹੁੰਚ ਗਿਆ ਸੀ ਥੈਟ ਮੀਨਸ ਪੰਜਾਬ ਪੁਲਿਸ ਬਕਾਇਦਾ ਤੌਰ 'ਤੇ ਨਾਲ ਕੇ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਦੇ ਬਾਹਰ ਤੇ ਪੰਜਾਬ ਦੇ ਵਿੱਚ ਰੋਜ਼ ਜਿਹੜਾ ਫਰੋਤੀਆਂ ਦਾ ਕੰਮ ਚੱਲ ਰਿਹਾ ਉਹਦਾ ਬਸ ਬਕਾਇਦਾ ਤੌਰ ਤੇ ਯਾਰ ਪਾਰਟੀ ਇਥੇ ਗੱਲ ਪ੍ਰੂਵ ਹੋ ਗਈ ਬਿ욘 ਡਾਊਟ ਇਹ ਗੱਲ ਸਾਬਤ ਹੋ ਗਈ ਇਸ ਤੋਂ ਵੱਡਾ ਕੀ ਚਾਰ ਜੇ ਕੌਪੋਜੀਸ਼ਨ ਵੱਲੋਂ ਲੱਗ ਸਕਦਾ ਹੈ ਕਿ ਜਿਹੜੀ ਸਰਕਾਰ ਜਿਹੜੀ ਹੈ ਜਿਹਦੀ ਪੁਲਿਸ ਫੋਰਸ ਗੈਂਗਸਟਰਜ਼ ਨਾਲ ਰਲ ਕੇ ਇਹ ਸਾਰਾ ਕੰਮ ਕਰਵਾ ਰਹੀ ਹੈ दैट मींस ਜਿੰਨੀਆਂ ਫਰੋਤੀਆਂ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ ਜਾਂ ਅੱਜ ਹੀ ਤੁਸੀਂ ਵੇਖਿਆ ਇੱਕ ਬੜਾ ਵੱਡਾ ਆਰਟਿਸਟ ਹੈ ਸਿੰਗਰ ਜਿਹੜਾ ਟੈਲੀਫੋਨ ਨੇ ਚੋਦੇ ਘਰ ਦੇ ਬਾਹਰ ਕੱਲ ਗੋਲੀਆਂ ਚੱਲੀਆਂ ਨੇ ਏਪੀਟਲ ਸੋ ਇਹ ਉਹਦਾ ਮਤਲਬ ਹੈ ਕਿ ਜਿਹੜਾ ਸਾਡਾ ਵੈ ਸ਼ੁਰੂ ਤੋਂ ਕਹਿੰਦਾ ਆ ਭਾਵੇਂ ਮਾਈਨਿੰਗ ਦਾ ਕੰਮ ਹੋਏ ਭਾਵੇਂ ਡਰੱਗਸ ਦਾ ਕੰਮ ਹੋਏ ਪਾਵੇਂ ਫਰੋਤੀਆਂ ਦਾ ਕੰਮ ਹੋਏ ਇਹ ਸਾਰਿਆਂ ਦੇ ਵਿੱਚ ਪੰਜਾਬ ਪੁਲਿਸ ਦੀ ਗੈਰੀ ਇਨਵੋਲਵਮੈਂਟ ਹੈ ਇਹਨੂੰ ਪਰਦਾ ਫਾਸ਼ ਕਰਨਾ ਚਾਹੀਦਾ ਜੇ ਇਮਾਨਦਾਰੀ ਨਾਲ ਸਪੀਕਰ ਸਾਹਿਬ ਕੁਝ ਕਰਦੇ ਇੱਕ ਛੋਟੇ ਜਿਹੇ ਐਸਐਹ ਦੇ ਐਕਸ਼ਨ ਕਰਵਾ ਕੇ ਸਿੰਬੋਲਿਕਲੀ ਤੁਸੀਂ ਚਲੋ ਆਪਣੀ ਸੁਪਰੀਅਰਿਟੀ ਵਿਕਾਤਦੇ ਹੀ ਹੈ ਕਿ ਮੈਂ ਆਪਣੇ ਹਲਕੇ ਦੇ ਵਿੱਚ ਐਕਸ਼ਨ ਕਰਵਾ ਸਕਦਾ ਬਟ ਸਾਰੇ ਪੰਜਾਬ ਦੇ ਵਿੱਚ ਮੰਡ ਨੂੰ ਬੜਾ ਗੰਭੀਰ ਤਨਾ ਵਿਚਾਰਨਾ ਪੈਗਾ ਅੱਜ ਮੈਂ ਇਹ ਇਸ ਇਸ ਇਸ਼ੂ ਨੂੰ ਏ ਚੁੱਕਾਂਗਾ ਸਾਹਿਬ ਕਹਿੰਦੇ ਨੇ ਕਿ ਸਾਰਿਆਂ ਨੂੰ ਬਰਾਬਰ ਦਾ ਸਮਾਂ ਦਿੱਤਾ ਜਾਂਦਾ ਹੈ ਕਹ ਰਹੇ ਨੇ ਕਿ ਹਰ ਕਿਸੇ ਨੂੰ ਬੋਲਣ ਦਾ ਸਮਾਂ ਦਿੱਤਾ ਜਾਂਦਾ ਹੈ ਹਰ ਇੱਕ ਮੁੱਦੇ 'ਤੇ ਜੀ ਵੀ ਚਰਚਾ ਸੁਵਿਧਾ ਹੁੰਦਾ ਅਸਮਝੀ ਇੱਕੋ ਕੱਲ ਮੈਂ ਜਿਹੜੀ ਗੱਲ ਰੱਖੀ ਸੀ ਸਾਹਮਣੇ ਜੇ 10 ਮਿੰਟ ਵੀ ਇੱਕ ਮੈਂਬਰ ਨੂੰ ਦੋ ਤੇ ਸਾਨੂੰ 8 ਦਿਨ ਦੇ ਟਾਈਮ ਤੇ ਹੂੰ ਮਿਨੀਮਮ ਜੇ 117 MLA ਜਿਹੜੇ ਚੁਣਕੇ ਆਏ ਨੇ ਘੱਟੋ ਘੱਟ ਕੋ 10 ਮਿੰਟ ਤੇ ਦੋ ਕਿਸੇ ਨੇ ਆਪਣੇ ਹਲਕੇ ਦੀ ਗੱਲ ਕਰਨੀ ਕਿਸੇ ਨੇ ਸੂਬੇ ਦੀ ਗੱਲ ਕਰਨੀ ਹੈ ਇਹਦੇ ਚ ਇਹਦੇ ਚ 90% ਲੋਕਾਂ ਨੂੰ ਵਕਤ ਨਹੀਂ ਮਿਲਦਾ ਜੀ ਐਂਡ ਦੀ ਹੋਲ ਪਰਪਸ ਇਸ ਡੀਫੀਟਡ ਜੇ ਤੁਸੀਂ ਨਿਹਰਾ ਡਰਾਮਾ ਕਰਕੇ ਵਾਪਸ ਉੜ ਚ ਜਾਣਾ ਸੋ ਮੇਰਾ ਇਹ ਕਹਿਣਾ ਕਿ ਕੰਪਲੀਟ ਫਰਾਡ ਹੈ ਡਰਾਮਾ ਹੈ ਗਵਰਨਮੈਂਟ ਹੈਸ ਕੰਪਲੀਟਲੀ ਫੇਲਡ देयर इज ਅ ਬਿਗ ਫਾਈਨੈਂਸ਼ੀਅਲ ਕ੍ਰਾਈਸਿਸ ਆਫ ਦੀ ਗਵਰਨਮੈਂਟ ਐਸ ਮਹੀਨੇ ਦੇ ਵਿੱਚ ਤਨਖਾਹਾਂ ਤੇ ਪੈਨਸ਼ਨਾਂ ਦੀ ਵੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਉਹ ਇਸਾਰੇ ਇਤਿਹਾਸਿਕ ਮਾਮਲੇ ਦੇ ਲੰਮਾ ਕਿਹਾ ਜਾਂਦਾ ਹੈ ਪੰਜਾਬ ਦੇ ਵਿੱਚ ਵਿਧਾਨ ਸਭਾ ਦਾ ਬੜਾ ਲੱਭਾ ਕਿਹਾ ਜਾਂਦਾ ਹੈ ਕੱਲ ਜੋ ਵਿਧਾਨ ਸਭਾ ਚ ਮਤਾ ਪਾਸ ਹੋ ਗਿਆ ਕਿ ਪੁਲਿਸ ਅਤੇ ਗੈਂਗਸਟਰਾਂ ਦਾ ਆਪਸ ਵਿੱਚ ਨੈਕਸਸ ਹੈ ਇਸ ਤਰੀਕੇ ਦਾ ਮਤਾ ਕਦੇ ਪਹਿਲਾਂ ਵੀ ਪਾਸ ਹੋਇਆ ਇਸ ਤਰੀਕੇ ਦੇ ਹਾਲਾਤ ਪਹਿਲਾਂ ਕਦੇ ਬੜੇ ਪੰਜਾਬ ਦੇ ਵਿੱਚ ਥੋੜੇ ਬਿਲਕੁਲ ਜੀ 108 ਤੋਂ ਇਹ ਸਰਕਾਰ ਤੋਂ ਪਹਿਲੇ ਤੇ ਕਦੀ ਕਿਸੇ ਨੇ ਗੈਂਗਸਟਰਸ ਦਾ ਨਾ ਹੀ ਨੀਸਿਸ ਇਹ ਬਿਮਾਰੀ ਹੁਣੇ ਆਈ ਇਸ ਨਵੀਂ ਸਰਕਾਰ ਨੇ ਆਈ ਏ ਤੇ ਮੇਰਾ ਖਿਆਲ ਹੈ ਕਿ ਇਹ ਸਰਕਾਰ ਸਗੋਂ ਇਹਨਾਂ ਨੂੰ ਪੈਦਾ ਕਰ ਰਹੀ ਹੈ ਇਹਨਾਂ ਇਸ ਇਹ ਗਵਰਨਮੈਂਟ ਬਕਾਇਦਾ ਤੌਰ ਤੇ ਇਸ ਕਿਸਮ ਦੇ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਖੁਦ ਮਸ਼ਰੂਮਿੰਗ ਕਰ ਰਹੀ ਹੈ ਇਹਨਾਂ ਨੂੰ ਸੇਵ ਹੈਵਨਸ ਜਿਹੜੀਆਂ ਨੇ ਪੰਜਾਬ ਦੀਆਂ ਜੇਲਾਂ ਹੀ ਦੇ ਲਈ ਇਹਨਾਂ ਨੂੰ ਸੇਫਗਾਰਡ ਵੀ ਕਰੀ ਇਹਨਾਂ ਨੂੰ ਕਮਾ ਵੀ ਰਹੀ ਹੈ ਇਹਨਾਂ ਦੇ ਥਰੂ ਪ੍ਰਾਪਟੀਆਂ ਦੇ ਕਬਜ਼ੇ ਵੀ ਲੈ ਜਾ ਰਹੇ ਨੇ ਇਹਨਾਂ ਦੇ ਥਰੂ ਫਰੋਟੀਆਂ ਵੀ ਹਾਸਲ ਕੀਤੀਆਂ ਜਾ ਰਹੀਆਂ ਇਹਨਾਂ ਦੀ ਜਿੰਨਾ ਇਹਨਾਂ ਦੀ دہشت ਬਣਾਣਗੇ ਉਦੇ ਨਾਲ ਹੀ ਇਹਨਾਂ ਨੂੰ ਫਿਰ ਪੈਸੇ ਵਾਪਸ ਮਿਲਣਗੇ। ਤੋਂ ਇਹ ਇੱਕ ਬੜਾ ਇੱਕ ਸੋਚੀ ਸਮਝੀ ਸਾਜ਼ਿਸ਼ ਵਾਲੀ ਗੱਲ ਹੈ। ਤੋਂ ਆਈ ਐਮ ਗੋਇੰਗ ਟੂ ਪਿੱਕ ਦਿਸ ਇਸ਼ੂ ਆਪ ਲੈਟ ਅਸ ਸੀ ਅੰਦਰ ਕੀ ਹੁੰਦਾ ਹੈ। ਸਜਾ ਸਰ ਜਿਸ ਤਰੀਕੇ ਦੇ ਨਾਲ ਅੱਜ ਪ੍ਰਾਪਰਟੀਆਂ ਨੂੰ ਲੈ ਕੇ ਇੱਕ ਬਿਲ ਪਾਸ ਕੀਤਾ ਜਾ ਰਿਹਾ ਹੈਗਾ ਐਨਓਸੀ ਦੀ ਸ਼ਰਤ کٹਾਈ ਜਾ ਰਹੀ ਹੈ ਕਿ ਜੇ ਕੋਈ ਨਕਲੀ ਕਾਨੂੰਨੀਆ ਕੱਟਦਾ ਉਸ ਨੂੰ ਜੁਰਮਾਨੇ ਜੁਰਮਾਨੇ ਦਾ ਪ੍ਰਬੰਧਨ ਕੀਤਾ ਜਾ ਰਿਹਾ ਹੈ। ਇਹੋ ਗੱਲ ਹੈ ਉਸ ਆਜੇ ਉੱਥੇ ਉਹਦੇ ਤੇ ਅੰਦਰ ਰਿਪੋਰਟ ਵੀ ਹੋਏਗੀ ਕਰਾਂਗੇ। ਬਟ ਇਹ ਸਾਰੀ ਚੀਜ਼ ਜਿਹੜੀ ਹੈ ਅਸੀਂ ਅੰਦਰ ਇਸ ਨੂੰ ਸਿੱਕੇ ਨੂੰ ਤੇ ਵੈਸੇ ਵੀ ਤੇ ਜ਼ਿਕਰ ਇਹਦੇ ਵਿੱਚ ਕੀਤਾ ਜਾ ਰਿਹਾ ਪਾਜੋਸਾ ਕਿ ਇਲੀਗਲ ਕਲੋਨੀਆਂ ਸੀਗੀਆਂ ਨੇ ਉਹਨਾਂ ਦੇ ਵਿੱਚ ਇਹਨਾਂ ਨੇ ਲੋਕਾਂ ਤੋਂ ਘਰ ਲਿੱਤੇ ਗਏ ਲੋ ਕਿਤੇ ਨਾ ਕਿਤੇ ਇਨਸਾਮ ਸੇ ਪੁਰਾਣੀ ਸਰਕਾਰ ਦੇ ਲਗਾਨਦੇ ਨੇ ਕਹਿੰਦੇ ਕਿ ਉਹਨਾਂ ਦੇ ਸਮੇਂ ਵਿੱਚ ਸਾਰੀਆਂ ਇਲੀਗਲ ਕਲੋਨੀਆਂ ਜੀ ਨੇ ਕੱਟੀਆਂ ਦੇ। ਇਹ ਵੈਸੇ ਜੀ ਇਲੀਗਲ ਕਲੋਨੀਆਂ ਦਾ ਜ਼ਿਕਰ ਕਰ ਰਹੇ ਨੇ ਕਿ ਜੀ ਪੁਰਾਣੀ ਸਰਕਾਰਾਂ ਜ਼ਿਆਦਾ ਕੱਟੀਆਂ ਗਈਆਂ ਨੇ ਜਿਸ ਕਰਕੇ ਨਿਬੇੜਣਾ। ਅਸੀਂ ਕਦੋਂ ਰੋਕਿਆ ਕਿਸੇ ਤੇ ਐਕਸ਼ਨ ਤੇ ਲਾਓ ਭਾਵੇਂ ਪੁਰਾਣਿਆਂ ਤੇ ਲਾਓ ਭਾਵੇਂ ਨਵੇਂਆਂ ਤੇ ਲਾਓ ਕੋ ਲਾਓ ਤੇ ਸਹੀ। ਹੁਣ ਤੁਸੀਂ ਇਹਨਾਂ ਨੂੰ ਪਾਸ ਕਰਨ ਲੱਗਿਓ ਅਗਲੇ ਆਣ ਕਿਉਂ ਕਹਿੰਗੇ ਪਿਛ ਅਸੀਂ ਦੇ ਵੇਖੋ ਓਪਨ ਹੈ ਇਸ ਗੱਲ ਨੂੰ ਕਿਸੇ ਵੀ ਗਵਰਨਮੈਂਟ ਨੇ ਭਾਵੇਂ ਪ੍ਰੈਜ਼ੈਂਟ ਹੋਏ ਭਾਵੇਂ ਪਾਸ ਹੋਈ ਹੋ ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ ਤਾਂ ਉਹਨਾਂ ਤੇ ਐਕਸ਼ਨ ਲਾਓ ਬਟ ਇਹ ਐਕਲ ਲੈਣ ਜੋਗੇ ਹੈ ਨਹੀਂ ਇਹ ਜਸਟ ਮੇਕ ਐਕਸਕਿਊਜ਼ ਨਾਥਿੰਗ ਐਸ